ਬ੍ਰਿਟਿਸ਼ ਕੋਲੰਬੀਆ ਦੇ Premier David Eby ਨੇ ਅੱਜ ਮੰਤਰੀ ਮੰਡਲ 'ਚ ਫੇਰ ਬਦਲ ਕਰਨ ਦਾ ਐਲਾਨ ਕੀਤਾ ਹੈ। ਰਵੀ ਕਾਹਲੋਂ ਨੂੰ ਹੁਣ jobs ਮਿਨਿਸਟਰ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਇਹ ਮੰਤਰਾਲਾ ਪਹਿਲਾਂ ਡਾਇਨਾ ਗਿਬਸਨ ਕੋਲ ਸੀ, ਜੋ ਕਿ ਹੁਣ ਸਿਟੀਜ਼ਨ ਸਰਵਿਸਿਜ਼ ਦੀ ਭੂਮਿਕਾ ਸੰਭਾਲੇਗੀ। Premier David Eby ਨੇ ਆਪਣੀ ਨਵੀਂ ਕੈਬਨਿਟ 'ਚ ਦੋ ਨਵੇਂ ਚਿਹਰਿਆਂ ਨੂੰ ਸ਼ਾਮਲ ਕੀਤਾ ਅਤੇ ਮੰਤਰੀ ਗੈਰੀ ਬੈਗ ਸਣੇ ਤਿੰਨ ਨੂੰ ਡਿਮੋਟ ਕੀਤਾ ਹੈ। ਮੰਤਰੀ ਰਵੀ ਕਾਹਲੋਂ ਤੋਂ ਹਾਊਸਿੰਗ ਅਤੇ ਮਿਊਨਿਸਪਲ ਅਫੇਅਰਸ ਮੰਤਰਾਲਾ ਵਾਪਸ ਲੈ ਕੇ ਇਸ ਮਹਿਕਮੇ ਦੀ ਮੰਤਰੀ ਕ੍ਰਿਸਟੀਨ ਬੋਇਲ ਨੂੰ ਬਣਾ ਦਿੱਤਾ ਗਿਆ। ਗੈਰੀ ਬੈਗ ਨੂੰ ਪਬਲਿਕ ਸੇਫਟੀ ਅਤੇ ਸੋਲਿਸਿਟਰ ਜਨਰਲ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਇਹ ਦੋਵੇਂ ਜ਼ਿੰਮੇਵਾਰੀਆਂ ਹੁਣ ਨੀਨਾ ਕ੍ਰੀਗਰ ਨੂੰ ਦਿੱਤੀਆਂ ਗਈਆਂ ਨੇ। ਈਬੀ ਨੇ ਕਿਹਾ ਕਿ ਇਹ ਨੌਕਰੀਆਂ ਅਤੇ ਆਰਥਿਕਤਾ ਤੇ ਧਿਆਨ ਕੇਂਦਰਿਤ ਕਰਨ ਲਈ ਇੱਕ ਰਣਨੀਤਿਕ ਤਬਦੀਲੀ ਹੈ। ਪ੍ਰੀਮੀਅਰ ਨੇ ਕਿਹਾ ਕਿ ਉਹਨਾਂ ਦਾ ਨਵਾਂ ਮੰਤਰੀ ਮੰਡਲ ਸੂਬੇ ਦੀਆਂ ਵੱਡੀਆਂ ਚੁਣੌਤੀਆਂ ਤੇ ਕੰਮ ਕਰੇਗਾ, ਜਿਸ ਵਿੱਚ ਅਰਥ ਵਿਵਸਥਾ ਨੂੰ ਵਧਾਉਣਾ, ਨਿਵੇਸ਼ ਦੇ ਮੌਕਿਆਂ ਨੂੰ ਹਾਸਲ ਕਰਨਾ ਅਤੇ ਪਬਲਿਕ ਸਰਵਿਸਿਜ਼ ਨੂੰ ਮਜ਼ਬੂਤ ਕਰਨਾ ਸ਼ਾਮਲ ਹੈ।